ਜਨਨੀ ਜਾਨਤ ਸੁਤੁ ਬਡਾ ਹੋਤੁ ਹੈ।
ਸੁਤੁ ਬਡਾ ਹੋਤੁ ਹੈ।
ਇਤਨਾ ਕੁ ਨ ਜਾਣਤ ਦਿਨ ਦਿਨ ਅਵਧ ਘਟਤ ਹੈ। ਇਸ ਤਰੀਕੇ ਨਾਲ ਅੰਗਰੇਜ਼ ਨੇੜੇ ਖੜੇ ਨੇ ਸਾਡੇ ਗੁਰਬਾਣੀ ਦੇ। ਇਹੀ ਵਜ੍ਹਾ ਕਿ ਅੰਗਰੇਜ਼ ਛੇਤੀ ਮੰਨਦੇ ਨੇ ਬਾਣੀ ਨੂੰ। ਗੁਰਬਾਣੀ ਐਂਗਲ ਤੋਂ ਗੱਲ ਕਰ ਰਹੀ ਹੈ ਉਹਨਾਂ ਦੇ ਤੋਂ।
balihari kudrat vasia ਤੇਰਾ ਅੰਤ ਨ ਜਾਈ ਲਖਿਆ।
balihari kudrat vasia, ਬਲਿਹਾਰੀ ਹੈ ਇਸ ਮੈਂ ਤਾਂ ਇਸ ਗੱਲ ਦੇ ਕਿ ਕਿਸ ਤਰੀਕੇ ਨਾਲ ਤੂੰ ਕੁਦਰਤ ਦੇ ਵਿੱਚ ਵਸਿਆ ਹੈ। ਤੇਰਾ ਨਾਂ ਹੀ ਕਿਤੇ ਨਹੀਂ ਹੈ, ਤੇਰਾ ਨਾਂ ਹੀ ਕਿਤੇ ਨਹੀਂ ਹੈ। ਕਰਨ ਵਾਲਾ ਕਾਰਨ ਕਰਨ ਸਭ ਕੁਝ ਤੂੰ ਹੈ, ਤੇਰਾ ਨਾਂ ਹੀ ਕਿਤੇ ਨਹੀਂ ਕੋਈ ਲੈ ਰਿਹਾ। ਲੋਕ ਭਾਸ਼ਾ 'ਚ ਤੇਰਾ ਜ਼ਿਕਰ ਹੀ ਕਿਤੇ ਨਹੀਂ ਹੈ। ਤਾਂ ਕਿੱਡਾ ਹੋ ਗਿਆ ਮੁੰਡਾ, ਕਿੱਡਾ ਹੋ ਗਿਆ ਮੁੰਡਾ, ਜਵਾਨ ਹੋ ਗਿਆ। ਬੁੱਢਾ ਨਹੀਂ ਕਹਿੰਦੇ ਹੋ ਗਿਆ, ਜਵਾਨ ਹੋ ਗਿਆ। ਜਵਾਨ ਹੋ ਗਿਆ, ਬੁੱਢਾ ਹੋ ਗਿਆ। ਇੱਥੇ ਸੰਸਾਰ ਦੇ ਵਿੱਚ ਆਪਾਂ ਵਿਰੋਧੀ ਗੱਲਾਂ ਰਹਿੰਦੀਆਂ ਦੋ। ਅੰਗਰੇਜ਼ ਕਹਿੰਦੇ ਨੇ 20 ਸਾਲ ਪੁਰਾਣਾ ਬੁੱਢਾ ਹੋ ਗਿਆ, ਅਸੀਂ ਕਹਿੰਦੇ ਹਾਂ 20 ਸਾਲ ਦਾ ਜਵਾਨ ਹੋ ਗਿਆ। ਹਿੰਦੁਸਤਾਨ ਦੇ ਲੋਕ ਕਹਿੰਦੇ ਨੇ 20 ਸਾਲ ਦਾ ਜਵਾਨ ਹੈ, ਅੰਗਰੇਜ਼ ਕਹਿੰਦੇ ਨੇ 20 ਸਾਲ ਦਾ ਬੁੱਢਾ ਪੁਰਾਣਾ ਹੋ ਗਿਆ। ਸਾਡੇ ਹੀ ਦੋ ਬਿਆਨ ਨੇ। ਇਹ ਅੰਗਰੇਜ਼ਾਂ ਨੇ ਕਿਹਾ ਹੋਇਆ ਕਿ ਮੌਤ ਨੂੰ ਯਾਦ ਰੱਖੋ। ਉਹ ਆਦਮੀਆਂ ਨੇ ਮੌਤ ਯਾਦ ਰੱਖ ਕੇ ਗੱਲ ਕਹੀ ਹੋਈ ਹੈ, 20 ਸਾਲ ਪੁਰਾਣਾ ਹੋ ਗਿਆ। ਅਸੀਂ ਮੌਤ ਨੂੰ ਭੁੱਲ ਕੇ ਕਿਹਾ ਹੋਇਆ 20 ਸਾਲ ਦਾ ਜਵਾਨ ਹੋ ਗਿਆ। ਜਿਹੜਾ 20 ਇਅਰਸ ਓਲਡ ਕਹਿੰਦਾ ਉਹਦੇ ਮੌਤ ਯਾਦ ਹੈ, ਉਹਨੂੰ ਮੌਤ ਦੀਂਹਦੀ ਹੈ, ਨੇੜੇ ਜਾ ਰਹੇ ਮੌਤ ਦੇ। ਉਹ 20 ਕਦਮ ਅੱਗੇ ਚਲਾ ਗਿਆ, 100 ਕਦਮ ਤੇ ਮੌਤ ਖੜੀ ਹੈ ਜਾਂ 60 ਕਦਮ ਤੇ ਮੌਤ ਖੜੀ ਹੈ। ਉਹ ਤਾਂ ਓਨੇ ਕਦਮ ਨੇੜੇ ਚਲਾ ਗਿਆ ਉਹਦੇ। ਸਾਨੂੰ ਮੌਤ ਦੀਂਹਦੀ ਕੋਈ ਨਹੀਂ, ਸਾਨੂੰ ਸਰੀਰ ਜਵਾਨ ਦੀਂਹਦਾ, ਕਮਾਈ ਦੇ ਵੱਲ ਨੂੰ ਨੇੜੇ ਨੂੰ ਚਲਾ ਗਿਆ ਉਹ ਦੀਂਹਦਾ, ਮੌਤ ਵੱਲ ਨੇੜੇ ਚਲਾ ਗਿਆ ਉਹਦਾ ਦੀਂਹਦਾ ਕੋਈ ਨਹੀਂ। ਇਹੀ ਕਬੀਰ ਕਹਿ ਰਿਹਾ ਹੈ, ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੁ ਨ ਜਾਣਤ ਦਿਨ ਦਿਨ ਅਵਧ ਘਟਤ ਹੈ।
ਸੁਤੁ ਬਡਾ ਹੋਤੁ ਹੈ।
ਇਸ ਤਰੀਕੇ ਨਾਲ ਅੰਗਰੇਜ਼ ਨੇੜੇ ਖੜੇ ਨੇ ਸਾਡੇ ਗੁਰਬਾਣੀ ਦੇ। ਇਹੀ ਵਜ੍ਹਾ ਕਿ ਅੰਗਰੇਜ਼ ਛੇਤੀ ਮੰਨਦੇ ਨੇ ਬਾਣੀ ਨੂੰ। ਗੁਰਬਾਣੀ ਐਂਗਲ ਤੋਂ ਗੱਲ ਕਰ ਰਹੀ ਹੈ ਉਹਨਾਂ ਦੇ ਤੋਂ।
ਉਹਨਾਂ ਦੀ ਭਾਸ਼ਾ ਦੇ ਮੁਤਾਬਕ ਗੱਲ ਕਰ ਰਹੀ ਹੈ। ਉਹਨਾਂ ਦੇ ਦ੍ਰਿਸ਼ਟੀਕੋਣ ਤੇ ਜ਼ਿਆਦਾ ਨੇੜੇ ਹੈ ਗੁਰਬਾਣੀ, ਪਰ ਉਹਨਾਂ ਨੂੰ ਪੂਰਾ ਦ੍ਰਿਸ਼ਟੀਕੋਣ ਗਿਆਨ ਹੈ ਨਹੀਂ ਉਹਨਾਂ ਦੇ ਭਾਸ਼ਾ 'ਚ। ਉਹਨਾਂ ਦੇ ਜੋ ਵੀ ਪੈਗੰਬਰ ਹੋਏ ਨੇ, ਜੋ ਉਹਨਾਂ ਦੇ ਸਿਆਣੇ ਹੋਏ ਨੇ, ਉਹਨਾਂ ਕੋਲ ਪੂਰਾ ਗਿਆਨ ਨਹੀਂ ਸੀ, ਲੇਕਿਨ ਬੇਸਿਕ ਗਿਆਨ ਇਹ ਠੀਕ ਸੀ। ਇੱਥੇ ਸਾਰਿਆਂ ਨੂੰ ਪੜ੍ਹਾਤਾ ਉਹਨਾਂ ਨੇ, ਆਪਣੇ ਵਿਦਵਾਨਾਂ ਨੂੰ ਵੀ ਉਹ ਗਿਆਨ ਕਢਾਤਾ। 10 years old, 1 year old, old ਕਹੋ। ਅਸੀਂ ਤਰੁਣੇ ਕਹਿੰਦੇ, ਬੁੱਢੇ ਕਹਿ ਦਿੰਦੇ ਹਾਂ, ਪੁਰਾਣੇ ਕਹਿ ਦਿੰਦੇ ਹਾਂ ਆਦਮੀ। ਜਦ ਪੁਰਾਣੇ ਕਹਿੰਦੇ ਆ, ਗੁਰਬਾਣੀ ਨੇ ਕਿਹਾ ਸੱਚ ਪੁਰਾਣਾ ਹੋਵੇ ਨਾ। ਜਦ ਅਸੀਂ ਕਹਿੰਦੇ ਹਾਂ ਪੁਰਾਣਾ ਕਹਿੰਦੇ, ਅਸੀਂ ਝੂਠ ਤੇ ਦ੍ਰਿਸ਼ਟੀ ਹੈ ਸਾਡੀ, ਸੱਚ ਤੇ ਨਹੀਂ ਹੈਗੀ। ਸਰੀਰ ਨੂੰ ਪੁਰਾਣਾ, ਉਹਦਾ ਕੀ ਪੁਰਾਣਾ? ਜੇ ਉਹਦੀ ਅਕਲ ਵੀ ਪੁਰਾਣੀ ਹੋ ਗਈ ਤਾਂ ਫਿਰ ਬੋਦੀ ਹੋ ਗਈ, ਅਕਲ ਕੰਮ ਦੀ ਨਹੀਂ ਰਹੀ, ਤਾਂ ਮਤਹੀਣ ਹੋ ਗਿਆ। ਸਤਾਂ ਦਾ ਮਤਹੀਣ ਕਿਉਂ ਕਿ ਅਕਲ ਪੁਰਾਣੀ ਹੋ ਗਈ ਉਹਦਾ। ਅਕਲ ਰੋਜ਼ ਨਿਤ ਨਵੀਂ ਚਾਹੀਦੀ ਹੈ, ਸਾਹਿਬ ਮੇਰਾ ਨੀਤ ਨਵਾਂ। ਅੱਜ ਅਸੀਂ ਗੁਰਬਾਣੀ ਨੂੰ ਅਰਥਾਉਣ ਖਾਤਰ ਪੁਰਾਣੀ ਅਕਲ ਨਹੀਂ ਵਰਤ ਸਕਦੇ, ਪੁਰਾਣੇ ਉਹ ਨਹੀਂ ਵਰਤ ਸਕਦੇ ਸਾਰੇ ਜੋ ਪਿੱਛੇ ਵਰਤੇ ਹੋਏ ਨੇ। ਸਾਡੀ ਉਂਗਲੀ ਕਾਜੀ ਤੇ ਨਹੀਂ ਚਾਹੀਦੀ, ਸਾਡੀ ਉਂਗਲੀ ਅੱਜ ਦੇ ਕਾਜੀ ਤੇ ਚਾਹੀਦੀ ਹੈ, ਸਾਡੀ ਉਂਗਲੀ ਅੱਜ ਦੇ ਪੰਡਤ ਤੇ ਚਾਹੀਦੀ ਹੈ। ਅੱਜ ਪੰਡਤ ਨਵੇਂ ਨੇ, ਗੁਰਦੁਆਰੇ 'ਚ ਬੈਠੇ ਨੇ। ਅੱਜ ਭੁੱਖੇ ਮੱਲਾਂ ਘਰੇ ਮਸੀਤ ਹੋਰ ਨੇ, ਉਦੋਂ ਹੋਰ ਸੀ। ਅੱਜ ਇਸ ਦ੍ਰਿਸ਼ਟੀਕੋਣ ਤੋਂ ਅਰਥ ਹੋਣਗੇ। ਬਾਣੀ ਤਿੰਨੇ ਕਾਲਾਂ ਸੱਚੀ ਹੈ, ਇਹ ਪੁਰਾਣੀ ਹੋਣ ਵਾਲੀ ਚੀਜ਼ ਹੈ, ਇਹ ਤਾਂ ਨਿਤ ਨਵੀਂ ਹੈ। ਅੱਜ ਕੌਣ ਹੈ ਇਹਦੀ ਖਿਲਾਫ ਵਰਜ਼ੀ ਕਰਦਾ? ਉਦੋਂ ਹੋਣਗੇ ਉਹ, ਉਦੋਂ ਉਹ ਗਿਆਨ ਦੀ ਲੋੜ ਹੋਊ। ਅੱਜ ਦੀ ਘੜੀ 'ਚ ਕੀ ਲੋੜ ਹੈ? ਆਪਰੇਸ਼ਨ ਥੀਏਟਰ ਦੇ ਵਿੱਚ ਔਜ਼ਾਰ ਨੇ, ਕਿਤੇ ਜਿਹੜੀ ਚੀਜ਼ ਅੱਜ ਮਰੀਜ਼ ਕਿਹੜਾ ਆਇਆ ਉਹਦੇ ਤੇ ਔਜ਼ਾਰ ਉਹੀ ਚੱਲਣਗੇ, ਔਜ਼ਾਰ ਤਾਂ ਉਹੀ ਚੱਲਣਗੇ। ਇਹ ਤਾਂ ਔਜ਼ਾਰ ਨੇ ਸਾਡੇ ਕੋਲ ਤਾਂ। ਆਪਰੇਸ਼ਨ ਕਾਸੇ ਦਾ ਵੀ ਹੋਵੇ ਚਾਹੇ, ਔਜ਼ਾਰ ਤਾਂ ਉਹ ਤਾਂ ਔਜ਼ਾਰ ਤਾਂ ਔਜ਼ਾਰ ਹੈ। ਸਾਡੇ ਕੋਲ ਤਾਂ ਇੰਸਟਰੂਮੈਂਟ ਨੇ ਇਹ, ਔਗਣਾਂ ਨੂੰ ਕੱਟਣ ਵਾਲੇ ਨੇ। ਅੱਜ ਔਗਣ ਕਿੱਥੇ ਨੇ?
ਕਿਹੜੀ ਨੌਬਤ, ਕਿਹੜੀ ਪੋਜੀਸ਼ਨ ਧਾਰਨ ਕਰ ਲਈ ਉਹਨਾਂ ਨੇ। ਅੱਜ ਝੂਠ ਦਾ ਰੂਪ ਕੀ ਹੈ, ਕਿਹਾ ਜਾਏ, ਅੱਜ ਕਿਹਦੇ ਸੰਦਰਭ 'ਚ ਅਸੀਂ ਗੱਲ ਕਰੀਏ? ਕਿਉਂਕਿ ਦੁਨੀਆ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਤੇ ਪ੍ਰਭਾਵ ਬਾਣੀ ਦਾ ਕਿਵੇਂ ਪਵੇ। ਵੱਧ ਤੋਂ ਵੱਧ ਲੋੜ ਸਿੱਖਾਂ ਨੂੰ ਹੈ ਬਾਣੀ ਦੀ, ਦੂਜੇ ਨੂੰ ਅਸੀਂ ਕਾਹਦੇ ਕਹੀਏ? ਇਹਦੇ ਬਾਰੇ ਉਹਨਾਂ ਦੇ ਆਪਣੇ ਗ੍ਰੰਥ ਹੈਗੇ ਨੂੰ ਕਹਿਣ, ਅਸੀਂ ਆਪਣਿਆਂ ਨੂੰ ਕਹੀਏ। ਸਾਰੇ ਸ਼ਹਿਰ ਨੂੰ ਥੋੜੀ ਕੋਈ ਝਾੜੂ ਮਾਰਦਾ, ਆਪਣੇ ਵਿਹੜੇ 'ਚ ਮਾਰਦਾ ਝਾੜੂ ਜਿਹੜਾ ਮਾਰਦਾ, ਕੋਈ ਮੁਹੱਲੇ ਝਾੜੂ ਮਾਰੀਦਾ। ਆਪਣੇ ਆਪਣੇ ਘਰ ਨੇ, ਕੋਈ ਆਪਣਾ ਗੰਦਾ ਰੱਖੋ, ਕੋਈ ਸਾਫ਼ ਰੱਖੋ। ਅਸੀਂ ਆਪਣੇ ਘਰ 'ਚ ਝਾੜੂ ਮਾਰਨਾ ਹੈ, ਆਪਣੇ ਘਰ ਨੂੰ ਸਾਫ਼ ਸੁਥਰਾ ਕਰਨਾ, ਸਿੱਖੀ ਦੇ ਵਿਹੜੇ ਨੂੰ। ਸਾਨੂੰ ਦੂਜਿਆਂ ਨੂੰ ਅਸੀਂ ਲੜਾਈ ਛੇੜਨੀ ਹੈ ਕਹਿ ਕੇ, ਉਹ ਦੂਜਿਆਂ ਨੂੰ ਕਹਿ ਕੇ ਅਸੀਂ ਲੜਾਈ ਛੇੜਨੀ ਹੈ। ਜੇ ਘਰ ਦਾ ਝਾੜੂ ਮਾਰਾਂਗੇ, ਜੇ ਉਹ ਬੋਲਣਗੇ, ਦੂਏ ਕਹਿਣਗੇ ਵੀ ਠੀਕ ਹੈ ਬਈ ਤੁਸੀਂ ਫਿਰ ਜੇ ਗੁਰਬਾਣੀ ਨੂੰ ਤੁਸੀਂ ਗੁਰੂ ਮੰਨਦੇ ਹੋ, ਤੁਸੀਂ ਕਿਉਂ ਨਹੀਂ ਮੰਨਦੇ ਗੱਲ? ਹਾਂ ਇਹ ਦੱਸੋ ਜਾਂ ਨਜਾਇਜ਼ ਹੈ ਕੋਈ ਗੱਲ ਦੱਸੋ। ਦੂਜੇ ਗੱਲ ਪੈਣਗੇ ਉਹਨਾਂ ਦੇ, ਗੱਲ ਮਾੜੀ ਕਿਹੜੀ ਕਹਿਤੀ ਉਹ ਦੱਸੋ, ਜਿਹੜੀ ਮਾੜੀ ਕਹਿਤੀ ਉਹ ਦੱਸੋ। ਚਲੋ ਉਹ ਪੁੱਛ ਲੈਣੇ। ਗੁਰਬਾਣੀ ਦੇ ਚੱਲਣ ਨੂੰ ਕਹਿਣਾ, ਗੁਰਬਾਣੀ ਦੇ ਸਹੀ ਅਰਥ ਕਰਨਾ ਕਹਿਣਾ, ਜੇ ਤੁਸੀਂ ਇਹ ਵੀ ਬੰਦ ਕਰ ਦੋਗੇ, ਇਹਦਾ ਹੀ ਤੁਹਾਨੂੰ ਗੁੱਸਾ ਲੱਗੂ, ਫਿਰ ਤੁਸੀਂ ਸਿੱਖ ਕਾਹਦੇ ਹੋਗੇ? ਗੁੱਸਾ ਲੱਗਦਾ ਛੱਡ ਦਿਓ ਸਿੱਖੀ ਨੂੰ, ਛੱਡ ਦਿਓ ਵੀ ਅਸੀਂ ਤਾਂ ਸਿੱਖ ਜੀ ਭਾਈ, ਤੁਸੀਂ ਜੋ ਸਿੱਖਾਂ ਨੂੰ ਕਹੋ, ਅਸੀਂ ਤਾਂ ਜਿਹੜੇ ਸਿੱਖ ਹੋਣਗੇ ਉਹਨੂੰ ਕਹਿੰਦੇ ਰਹਿਣਾ ਅਸੀਂ ਕਿਹੜਾ ਸਿੱਖ ਹਾਂ। ਮੁਸਲਮਾਨਾਂ ਨੂੰ ਕਿਉਂ ਨਹੀਂ ਗੁੱਸਾ ਲੱਗਦਾ? ਜਿਹੜੇ ਨਹੀਂ ਸਿੱਖ ਉਹਨਾਂ ਨੂੰ ਗੁੱਸਾ ਨਹੀਂ ਲੱਗਣਾ। ਗੁੱਸਾ ਉਹਨਾਂ ਨੂੰ ਲੱਗਣਾ, ਕਹਿੰਦੇ ਨੇ ਅਸੀਂ ਸਿੱਖਾਂ, ਸਿੱਖ ਹੈ ਨਹੀਂ, ਕਹਿੰਦੇ ਆ ਧਾਰਮਿਕਾ ਧਾਰਮਿਕ ਹੈ ਨਹੀਂ। ਉਹ ਚਾਹੇ ਸੰਤ ਵੀ ਨੇ, ਉਹਦੇ ਦਾਇਰੇ ਸੰਤ ਆਉਂਦੇ ਨੇ, ਸਾਧ ਵੀ ਆਉਂਦੇ ਨੇ, ਕਹਿੰਦੇ ਨੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਉਹ ਹੈ ਨਹੀਂ। ਸਿਰਫ ਉਹਨਾਂ ਧਾਰਮਿਕ ਆਦਮੀਆਂ ਨੂੰ ਗੁੱਸਾ ਲੱਗੂਗਾ ਜਿਹੜੇ ਧਰਮ ਦਾ ਚੋਲਾ ਪਾਇਆ ਹੋਇਆ, ਭੇਖ ਬਣਾਇਆ, ਧਾਰਮਿਕ ਹੈ ਨਹੀਂ। ਤੇ ਉਹੀ ਤਾਂ ਦੁਨੀਆ ਨਾਲ ਧੋਖਾ ਕਰ ਰਹੇ ਨੇ, ਉਹੀ ਤਾਂ ਦੁਨੀਆ ਨੂੰ ਬਲੈਕਮੇਲ ਕਰ ਰਹੇ ਨੇ। ਬਲੈਕਮੇਲਰ ਕੌਣ ਨੇ? ਉਹੀ ਨੇ ਨਾ। ਤੇ ਚੋਰ ਨੂੰ ਚੋਰ ਕਹੇ ਪੁਲਿਸ, ਚੋਰ ਉਹਦੇ ਖਿਲਾਫ ਪਟੀਸ਼ਨ ਕਰ ਦੂਗਾ, ਮੈਨੂੰ ਚੋਰ ਕਹਿਤਾ, ਸਾਬਤ ਕਰੂਗੀ ਪੁਲਿਸ। ਸਾਬਤ ਨਾ ਹੋਵੇ ਉਹ ਅਲੱਗ ਗੱਲ ਹੈ, ਫਿਰ ਪੁਲਿਸ ਨੂੰ ਪੁੱਛਿਆ ਜਾ ਸਕਦਾ ਵੀ ਇਹਨਾਂ ਨੇ ਮੇਰੇ ਤੇ ਨਜਾਇਜ਼ ਕੇਸ ਕੀਤਾ, ਜੋ ਵੀ ਕੀਤਾ। ਜੇ ਹੈ ਉਹ ਚੋਰ, ਉਹਨੂੰ ਚੋਰ ਕਹਿਣਾ ਕਿਹੜੇ ਦੁਨੀਆ ਦਾ ਕਾਨੂੰਨ ਕਹਿੰਦਾ ਵੀ ਗਲਤ ਹੈ?
ਚੋਰ ਨੂੰ ਚੋਰ ਕਹਿਣਾ ਸੱਚ ਬੋਲਣਾ, ਪਾਪ ਨਹੀਂ ਹੈ। ਦੁਨੀਆ ਨੂੰ ਦੱਸਣਾ ਸੱਚ ਹੈ ਤਾਂ ਸੱਚ ਹੈ।
balihari kudrat vasia ਤੇਰਾ ਅੰਤ ਨ ਜਾਈ ਲਖਿਆ।
balihari kudrat vasia ਤੇਰਾ ਅੰਤ ਨ ਜਾਈ ਲਖਿਆ। ਕੁਦਰਤ ਦੇ ਵਿੱਚ ਵਸਿਆ ਕੌਣ? ਵਸਿਆ ਕੁਦਰਤ ਦੇ ਵਿੱਚ? ਕੁਦਰਤ ਦੇ ਵਿੱਚ ਕੌਣ ਵਸਿਆ? ਕੁਦਰਤ ਵਿੱਚ ਵਸਿਆ ਹੁਕਮ। ਕੁਦਰਤ ਦੇ ਵਿੱਚ ਹੁਕਮ ਵਸਿਆ ਹੋਇਆ। ਜੋ ਹੁਕਮ ਹੋਈ ਤਾਂ ਕੁਦਰਤ ਹੈ, ਉਵੇਂ ਤਾਂ ਹੋ ਰਿਹਾ ਭਾਣਾ। ਜੋ ਵਾਪਰ ਰਿਹਾ ਸਭ ਕੁਝ ਵਰਤੇ ਤੇਰਾ ਭਾਣਾ। ਕੁਦਰਤ ਵਿੱਚ ਜੋ ਘਟਨਾਵਾਂ ਹੋ ਰਹੀਆਂ ਨੇ, ਜੋ ਅਸੀਂ ਦੇਖ ਰਹੇ ਹਾਂ, ਜੋ ਫੁੱਲ ਲੱਗ ਰਿਹਾ ਉਹ ਵੀ ਕੁਦਰਤ ਹੈ, ਜੋ ਝੜ ਰਿਹਾ ਉਹ ਵੀ ਕੁਦਰਤ, ਜੇ ਪੱਤਾ ਵਧ ਰਿਹਾ ਉਹ ਵੀ ਕੁਦਰਤ ਹੈ, ਪੱਤਾ ਝੜ ਰਿਹਾ ਉਹ ਵੀ ਕੁਦਰਤ, ਪੇੜ ਸੁੱਕ ਰਿਹਾ ਉਹ ਵੀ ਕੁਦਰਤ ਹੈ ਤੇ ਪੇੜ ਪ੍ਰਫੁੱਲਤ ਹੋ ਰਿਹਾ ਉਹ ਵੀ ਕੁਦਰਤ। ਕੋਈ ਪੈਦਾ ਜੰਮ ਰਿਹਾ, ਮਰ ਰਿਹਾ, ਸਭ ਕੁਦਰਤ। ਕਿਤੇ ਬਹੁਤ ਬੜੀਆਂ ਬਿਮਾਰੀਆਂ ਨੇ, ਉਹ ਵੀ ਕੁਦਰਤ ਹੈ ਪੈਦਾ। ਕਿਤੇ ਭੁਚਾਲ ਸੁਨਾਮੀ ਲਹਿਰ ਆਉਂਦੀ, ਉਹ ਵੀ ਕੁਦਰਤ। ਸਭ ਕੁਝ ਵਰਤੇ ਤੇਰਾ।
ਤੇਰਾ ਭਾਣਾ।
ਇਹਦੇ ਚ ਉਹਨੇ ਪਛਾਣ ਕਿਉਂ ਆਇਆ ਹੋਇਆ, ਇਹ ਉਹਦਾ ਭਾਣਾ, ਇਹ ਉਹਦਾ ਭਾਣਾ ਹੈ, ਅਸੀਂ ਉਹ 'ਚ ਕੁਝ ਨਹੀਂ ਕਰ ਸਕਦੇ। ਜੋ ਹੋਇਆ ਚੰਗਾ ਹੀ ਹੋਇਆ, ਜੋ ਹੋਇਆ ਚੰਗਾ ਹੀ ਹੋਇਆ, ਬਸ। ਅਸੀਂ ਉਹਨੂੰ ਮਾੜਾ ਕਹਿ ਨਹੀਂ ਸਕਦੇ। ਮਾੜਾ ਜਿਹਨੂੰ ਤੁਸੀਂ ਕਹੋਗੇ ਉਹਨੂੰ ਪ੍ਰੂਫ ਕਰੋ ਮਾੜਾ ਹੈ ਕਿਉਂ। ਸਾਡਾ ਆਪਣਾ ਦ੍ਰਿਸ਼ਟੀਕੋਣ ਉਹਦੇ ਨਾਲ ਮੇਲ ਨਹੀਂ ਖਾਂਦਾ, ਅਲੱਗ ਗੱਲ। ਸਾਡਾ ਆਪਣਾ ਦ੍ਰਿਸ਼ਟੀਕੋਣ ਮੇਲ ਨਹੀਂ ਖਾਵੇ ਭਾਣੇ ਨਾਲ, ਅਲੱਗ ਗੱਲ। ਸਾਡਾ ਖਾਂਦਾ ਹੀ ਕਾਹਦਾ, ਕਦ ਖਾਂਦਾ। ਭਗਤਾਂ ਦਾ ਦ੍ਰਿਸ਼ਟੀਕੋਣ ਉਹਦੇ ਨਾਲ ਮੇਲ ਖਾਂਦਾ ਹੈ, ਇਸ ਕਰਕੇ ਹਮੇਸ਼ਾ ਹੀ ਮੇਲ ਖਾਂਦਾ। ਭਗਤਾਂ ਨੂੰ ਨਹੀਂ ਮਾੜਾ ਲੱਗਦਾ, ਉਸ ਤੇ ਹੋਏ ਨਾ ਹੀ ਕੁਝ
ਬੁਰਾ।
ਬੁਰਾ
ਬੁਰਾ, ਪਰਮੇਸ਼ਰ ਤੇ ਬੁਰਾ ਕੁਝ ਨਹੀਂ ਹੋ ਸਕਦਾ, ਤੇ ਫਿਰ ਸਭ ਕੁਝ ਭਲਾ ਹੀ ਹੈ।
ਤੇਰਾ ਤੇਰਾ ਅੰਤ ਨ ਜਾਈ ਲਖਿਆ।
ਤੇਰਾ ਅੰਤ ਨਾ ਜਾਈ ਲਖਿਆ, ਇਸ ਕਰਕੇ ਤੇਰਾ ਜਿਹੜਾ ਅੰਤ ਹੈ, ਕਿੱਥੇ ਤੱਕ ਤੂੰ ਹੈ ਹੁਕਮ, ਕਿੱਥੇ ਤੱਕ ਅਸੀਂ ਖਾਲਿਸਤਾਨ ਬਣਾਉਣਾ, ਸਾਡੀ ਬੁੱਧੀ ਤੋਂ ਪਰੇ। ਤੇਰਾ ਤਾਂ ਭਾਣਾ ਸਾਰੇ ਚੱਲਦਾ ਖੰਡ ਬ੍ਰਹਮੰਡਾਂ 'ਚ, ਸੂਰਜ ਤੇ ਤੇਰਾ ਭਾਣਾ ਚੱਲਦਾ, ਚੰਦਰਮਾ ਤੇ ਤੇਰਾ ਭਾਣਾ ਚੱਲਦਾ, ਖਾਲਿਸਤਾਨ ਦੇ ਦਾਇਰੇ ਦੇ ਵਿੱਚ ਸੂਰਜ ਵੀ ਆਉਂਦਾ, ਸੂਰਜ ਪਰਮੇਸ਼ਰ ਦੇ ਅਧੀਨ ਹੈ, ਉੱਥੇ ਵੀ ਝੰਡਾ ਖਾਲਿਸਤਾਨ ਦੇ ਥੱਲੇ ਹੀ ਆਊ। ਹਵਾ, ਪਾਣੀ, ਅੱਗ, ਧਰਤੀ, ਇਹ ਧਰਤੀ ਨਹੀਂ ਸਾਰੀ ਧਰਤੀ, ਸਾਰੇ ਜੀਵ, ਸਾਰੀਆਂ ਜੂਨੀਆਂ, ਸਾਰੀਆਂ ਜਾਤੀਆਂ, ਰਹਿ ਫਿਰ ਕੀ? ਭਾਣੇ 'ਚ ਸਭ ਕੁਝ ਹੈ। ਜਿੱਥੇ ਤੱਕ ਭਾਣਾ ਹੈ ਉੱਥੇ ਤੱਕ ਖਾਲਿਸਤਾਨ। ਖਾਲਿਸਤਾਨ ਦਾ ਮਤਲਬ ਹੈ ਅਸੀਂ ਉਹ ਖਾਲਸ, ਅਸੀਂ ਭਾਣੇ ਦੀ ਸੋਝੀ ਉਹ ਦੇਣੀ। ਹੁਕਮ ਉਹਦਾ ਚੱਲਦਾ, ਕੋਈ ਰੋਕ ਨਹੀਂ ਸਕਦਾ। ਸਭ ਨੇ ਛਾਲਾਂ ਮਾਰੀਆਂ
ਕਰਤਾ ਕਰੇ ਸੋ।
ਤਾਂ ਉਹੀ ਹੈ ਜੋ ਕਰਤਾ ਕਰਦਾ। ਇਹ ਸਮਝਾਉਣਾ ਹੀ ਅਸੀਂ। ਰਾਜ ਆਪ ਨਹੀਂ ਕਰਨਾ, ਰਾਜ ਤਾਂ ਹੋਏ ਰਿਹਾ ਉਹਦਾ ਆਪ ਦਾ ਹੀ, ਤਾਂ ਕਰੀਏ ਹੋ ਨਾ ਰਿਹਾ ਹੋਵੇ। ਭਾਣੇ ਤੋਂ ਸੂਰਜ ਉਲਟ ਕੇ ਚੱਲ ਕੇ ਦਿਖਾਵੇ, 2 ਮਿੰਟ ਰੋਕ ਕੇ ਦਿਖਾਵੇ ਸੂਰਜ ਕਿਵੇਂ ਰੁਕੂਗਾ। ਚੱਲਦਾ ਨਾ, ਕਿਹਦੇ ਭਾਣੇ ਚੱਲਦਾ? ਖਾਲਸੇ ਦੇ ਭਾਣੇ ਚੱਲਦਾ ਸੂਰਜ। ਪਰ ਖਾਲਸਾ ਪਰਮੇਸ਼ਰ ਦੇ ਭਾਣੇ ਚ ਆਪ ਨਹੀਂ ਚੱਲਦਾ। ਕਹਿੰਦਾ ਖਾਲਸਾ, ਸੂਰਜ ਤਾਂ ਚੱਲਦਾ ਉਹਦੇ ਭਾਣੇ 'ਚ, ਇਹ ਖਾਲਸਾ ਕਹਾਉਣ ਵਾਲੇ ਦੇ ਭਾਣੇ ਚੱਲਦਾ। ਤੁਹਾਡੇ ਨਾਲ ਸੂਰਜ ਚੰਗਾ ਨਾਲ ਜੜ, ਤੁਹਾਡਾ ਹਵਾ ਚੰਗੀ ਹੈ, ਪੈ ਵਿੱਚ ਪਵਨ ਵਹੈ ਸਦ, ਪੈ ਵਿੱਚ ਚੱਲਣ ਲੱਖ।
ਵਾਓ।
ਜੇ ਦਰਿਆ ਭਾਣੇ ਚੱਲਦਾ ਸਮੁੰਦਰ ਤੱਕ ਪਹੁੰਚ ਵੀ ਜਾਂਦਾ। ਜਿੱਦਣ ਖਾਲਸਾ ਭਾਣੇ ਚੱਕੂ, ਇਹਨੂੰ ਕੋਈ ਰੋਕ ਨਹੀਂ ਸਕਦਾ ਆਪਣੇ ਮੂਲ ਤੱਕ ਪਹੁੰਚਣ ਤੇ। ਸੱਚਖੰਡ ਪਹੁੰਚਣ ਤੇ ਕੋਈ ਨਹੀਂ ਰੋਕ ਸਕਦਾ। ਇਹ ਚੱਲਦਾ ਨਹੀਂ ਭਾਣੇ। ਦਰਿਆ ਉਹਦੇ ਭਾਣੇ ਚੱਲੇ ਸਮੁੰਦਰ ਤੱਕ ਪਹੁੰਚ ਜਾਂਦਾ। ਇਹ ਚੱਲਦਾ ਨਹੀਂ ਭਾਣੇ 'ਚ। ਕਹਿੰਦਾ ਖਾਲਸਾ ਭਾਣੇ ਚੱਲਦਾ ਨਹੀਂ, ਭਾਣਾ ਬੁਰਾ ਲੱਗਦਾ। 84 ਦੇ ਦੰਗਿਆਂ ਦਾ ਰੌਲਾ ਪਾਈ, ਉਹ ਵੀ ਭਾਣੇ 'ਚ ਵਰਤੇ ਨੇ, ਬੁਰਾ ਕਾਹਦੇ? ਜਾਂ ਕਹੋ ਪਰਮੇਸ਼ਰ ਦੇ ਭਾਣੇ 'ਚ ਨਹੀਂ ਵਰਤੇ, ਉੱਤੇ ਹੋਏ ਨਾ ਹੀ ਕੁਛ ਔਰ ਇਹ ਕਹੋ ਕਿ ਨਾ ਕੁਛ ਕਰਾ।
ਬੁਰਾ।
ਇੱਥੇ ਵੀ ਇਹੀ ਲਾਗੂ ਹੈ। ਦੂਜਿਆਂ ਤੇ ਨਾ ਲਾਗੂ ਕਰੋ, ਪਹਿਲਾਂ ਆਪਣੇ ਤੇ ਲਾਗੂ ਕਰੀਦੀ ਹੈ। ਭਗਤਾਂ ਨੇ ਆਪਣੇ ਤੇ ਲਾਗੂ ਕਰੀ ਹੈ। ਭਾਣਾ ਆਪਣੇ ਤੇ ਲਾਗੂ ਕਰਨਾ, ਦੂਜਿਆਂ ਤੇ ਨਹੀਂ ਲਾਗੂ ਕਰਨਾ। ਦੂਜਿਆਂ ਤੇ ਲਾਗੂ ਕਰਨਾ, ਜਿਹਦਾ ਭਾਣਾ ਉਹ ਲਾਗੂ ਕਰੇ, ਉਹ ਸਮਰੱਥ ਹੈ, ਆਪੇ ਲਾਗੂ ਕਰੂਗਾ। ਤੂੰ ਤਾਂ ਦੱਸਣਾ ਹੀ ਹੈ, ਲਾਗੂ ਨਹੀਂ ਅਸੀਂ ਕਰਨਾ, ਦੱਸਣਾ ਬਸ।